ਸਾਊਥ ਕੋਰੀਆ ਦਾ ਜੇ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਨਾ ਹੈ, D-4 visa, ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਜਦੋਂ ਆਪਾਂ ਅਪਲਾਈ ਕਰਦੇ ਹਾਂ, ਸਭ ਤੋਂ ਪਹਿਲਾਂ ਅੰਡਰ ਰਿਵਿਊ ਆਉਂਦਾ। ਅੰਡਰ ਰਿਵਿਊ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਘੰਟਾ 2 ਘੰਟੇ ਲੱਗਦੇ ਨੇ। ਦੋ ਵੀਜ਼ੇ ਸਾਡੇ ਸਾਊਥ ਕੋਰੀਆ ਦੇ ਸਕਸੈਸ ਸਟੋਰੀ ਆਏ ਨੇ ਤੇ ਉਸ ਤੋਂ ਬਾਅਦ 2 ਘੰਟੇ ਬਾਅਦ ਇਹ ਜਿਹੜੇ ਵੀਜ਼ੇ ਨੇ, ਇਹ ਡਾਊਨਲੋਡ ਹੋ ਜਾਂਦੇ ਆ। ਡਾਊਨਲੋਡ ਕੀਤੇ ਹੋਏ ਤੁਸੀਂ PDF file ਇਹਨਾਂ ਦੀ ਦੇਖ ਸਕਦੇ ਹੋ। ਈਵਨ ਕਿ ਕਲਾਇੰਟ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਵੀਜ਼ਾ ਆ ਗਿਆ ਤੁਹਾਡਾ? ਜੇ ਸਾਊਥ ਕੋਰੀਆ ਦੇ ਵਿੱਚ ਸਟੱਡੀ ਵੀਜ਼ੇ ਦੇ ਲਈ ਅਪਲਾਈ ਕਰਨਾ ਹੈ, ਤੁਸੀਂ ਮੇਰੇ ਦਿੱਤੇ ਹੋਏ ਨੰਬਰ ਦੇ ਉੱਪਰ ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਹੋ। ਐਂਡ ਸਭ ਤੋਂ ਮੇਨ ਚੀਜ਼, ਤੁਸੀਂ ਡੇਟ ਚੈੱਕ ਕਰੋ, ਡੇਟ ਇਹ ਕਦੋਂ ਦੀ ਹੈ। ਆਨਲਾਈਨ ਪੋਰਟਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਆਨਲਾਈਨ ਮੈਂ ਤੁਹਾਨੂੰ ਪ੍ਰੋਪਰ ਵੀਜ਼ੇ ਡਾਊਨਲੋਡ ਕਰਕੇ then ਤੁਹਾਨੂੰ PDF file ਦਿਖਾਈ ਹੈ। ਪ੍ਰੋਪਰ ਜਾਣਕਾਰੀ ਲਈ ਮੈਨੂੰ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ। Thank you.